ਬਈ ਮੇਰਾ ਨਾਂ ਹਰਮਿੰਦਰ ਸਿੰਘ ਹੈਰੀ।
ਅੱਜ ਸ੍ਰੀ ਹਰਿਮੰਦਰ ਸਾਹਿਬ ਪੁੱਜੇ ਹੋ, ਕੀ ਕਹਿਣਾ?
ਹਾਂਜੀ, ਆਏ ਸ਼ੁਕਰਾਨਾ ਕਰਨ ਆਏ ਗੁਰੂ ਮਹਾਰਾਜ ਜੀ ਦਾ, ਅਕਾਲ ਤਖਤ ਸਾਹਿਬ।
ਕਾਹਦਾ ਸ਼ੁਕਰਾਨਾ?
ਸ਼ੁਕਰਾਨਾ ਆਪਾਂ ਜੀ ਆਪਣੀ ਟੀਮ ਪੰਜਾਬ ਵੱਲੋਂ 100% ਰਾਅ ਪਾਵਰ ਲਿਫਟਿੰਗ ਫੈਡਰੇਸ਼ਨ ਆ, ਪਾਵਰ ਲਿਫਟਿੰਗ ਦਾ ਜਿਹੜਾ ਨੈਸ਼ਨਲ ਕੰਪੀਟੀਸ਼ਨ ਰਾਜਸਥਾਨ 'ਚ ਹੋਇਆ ਸੀ, ਆਪਾਂ ਸਾਰੇ ਟੀਮ ਜਿੱਤ ਕੇ ਆਈ ਉੱਥੋਂ। ਆਪਣੇ ਸਾਰੇ ਮੁੰਡੇ, ਕੋਈ ਜੂਨੀਅਰ, ਸਬ ਜੂਨੀਅਰ, 16-16 ਸਾਲ ਦੇ ਬੱਚੇ ਆ ਜਿਨ੍ਹਾਂ ਦੇ ਮੈਡਲ ਆਏ ਆ ਨੈਸ਼ਨਲ। ਹਾਂਜੀ,
ਟੋਟਲ ਕਿੰਨੇ ਜਾਣੇ ਗਏ ਸੀਗੇ ਤੇ ਕਿੰਨੇ ਮੈਡਲ ਲੈ ਕੇ ਆਏ?
ਅਸੀਂ 5 ਜਣੇ ਗਏ ਸੀ ਅਤੇ ਲਗਭਗ ਸਾਰਿਆਂ ਦੇ 2-2 3-3 ਮੈਡਲ ਆਏ ਆ।
ਕਿੰਨਾ ਕੁ ਮਾਣ ਮਹਿਸੂਸ ਹੁੰਦਾ ਕਿਹੜਾ ਆਪਣੇ?
ਮਾਣ ਬਸ ਚੜ੍ਹਦੀ ਕਲਾ, ਗੁਰੂ ਸਾਹਿਬ ਦੀ ਬਹੁਤ ਕਿਰਪਾ ਵਾ, ਬਹੁਤ ਗੁਰੂ ਖੁਸ਼ੀ ਹੈ ਕਿ ਇੰਨੀ ਮਿਹਨਤ ਕੀਤੀ ਸਾਰੇ ਬੱਚਿਆਂ ਨੇ, ਆਪਣੇ ਬਹੁਤ ਮਿਹਨਤ ਕੀਤੀ, ਆਪਣੇ ਕੋਚ ਸਾਹਿਬ ਨੇ, ਆਪਣੇ ਭਾਜੀ ਵੱਡੇ ਉਹ ਸਭ ਸਰਦਾਰ ਜਗਤਾਰ ਬੋਕਸਰ ਭਾਜੀ, ਇਹ ਵੀ ਆਪਣੇ ਬੋਕਸਿੰਗ ਦੇ ਆਪਣੇ ਟਾਈਮ ਦੇ ਪੂਰੇ ਖਿਡਾਰੀ।
ਹੂੰ।
ਬਸ
ਕਿੰਨਾ ਟਾਈਮ ਲੱਗਾ ਕੰਪੀਟੀਸ਼ਨ ਲਈ?
ਭਾਜੀ ਸ਼ੁਰੂ ਤੋਂ ਹੀ ਲੱਗੇ, ਮਿਹਨਤ ਕਰਨ ਲੱਗੇ ਆ।
ਹੂੰ।
ਇਹਦਾ ਕੋਈ ਟਾਈਮ ਨਹੀਂ ਹੁੰਦਾ, ਮਿਹਨਤ ਕਦੀ ਨਹੀਂ ਮੁੱਕਦੀ, ਇਹ ਸਾਲਾ ਸਾਲ ਐਂਡ ਤੱਕ ਚੱਲਦੀ।
ਤੇ ਅੱਜ ਕੱਲ੍ਹ ਦੀ ਯੰਗ ਪੀੜ੍ਹੀ ਨੂੰ ਕੀ ਸੰਦੇਸ਼ ਦਿੰਦੇ?
ਬਸ ਭਾਜੀ ਉਹਨਾਂ ਨੂੰ ਇਹੀ ਸੰਦੇਸ਼ ਦੇਣਾ ਚਾਹਾਂਗੇ, ਨਸ਼ੇ ਛੱਡੋ, ਪਹਿਲਾਂ ਤਾਂ ਗੁਰੂ ਵਾਲੇ ਬਣੋ, ਗੁਰੂ ਘਰ ਨਾਲ ਜੁੜੋ ਅਤੇ ਆਪਣੇ ਜਿਹੜੇ ਸ਼ੌਂਕ ਚੰਗੇ ਰੱਖੋ, ਸਪੋਰਟਸ 'ਚ ਹਿੱਸਾ ਲਓ ਵੱਧ ਤੋਂ ਵੱਧ, ਆਪਣੇ ਮਾਂ ਪਿਓ ਦਾ, ਆਪਣੀ ਕੌਮ ਦਾ ਨਾਮ ਰੋਸ਼ਨ ਕਰੋ।
ਤੇ ਕਿਹੜਾ weight ਕਿੰਨੇ weight 'ਚ ਤੇ ਕਿੰਨਾ weight ਚੁੱਕਿਆ ਗਿਆ?
ਹਾਂਜੀ, ਆਪਣੇ ਭਾਜੀ ਇਹ ਸਾਰੇ ਬੱਚੇ ਸਬ ਜੂਨੀਅਰ, ਕੋਈ 16 ਸਾਲ ਦਾ, ਅਤੇ ਆਪਣੀਆਂ ਆਪਣੀਆਂ ਕੈਟੇਗਰੀਆਂ 'ਚ ਸਾਰੇ ਵਿਨਰ ਨੇ।
ਹਾਂ।
ਇਹਦੇ ਹਿਸਾਬ ਨਾਲ ਵੇਖੋ ਜੀ, 16 ਸਾਲ ਦਾ ਬੱਚਾ ਅੱਜ ਕੱਲ੍ਹ ਕੀ ਕਰਦੇ ਆ, ਰੀਲਾਂ ਬਣਾ ਲਈਆਂ, ਆਸ਼ਕੀਆਂ ਮਾਰ ਲਈਆਂ। ਆਹ ਸਾਡੇ ਬੱਚੇ ਵੇਖੋ, ਆਹ ਹਜੇ ਇਹਨਾਂ ਦੀ ਏਜ ਆ ਕੀ ਹੈ ਅਤੇ ਇਹ ਇੰਡੀਆ ਵਾਸਤੇ ਮੈਡਲ ਲੈ ਕੇ ਆਏ।
ਕਿੰਨਾ ਕੁ ਮਾਣ ਮਹਿਸੂਸ ਹੈ?
ਮਾਣ, ਬਹੁਤ ਮਾਣ ਮਹਿਸੂਸ ਹੋ ਰਿਹਾ, ਗੁਰੂ ਸਾਹਿਬ ਨੇ ਬਹੁਤ ਕਿਰਪਾ ਕੀਤੀ ਹੈ। ਸਾਰੇ ਆ ਵੱਡੇ ਭਰਾ ਇਹੋ ਜਿਹੇ, ਜਦੋਂ ਆਪਣਾ ਸਰਕਲ ਚੰਗਾ ਹੁੰਦਾ ਨਾ, ਕੋਚ ਹੋਣ ਨਾਲ ਸਪੋਰਟਸ ਵਾਲੇ ਇੱਧਰੋਂ ਭਰਾ ਹੋਣ, ਸਾਰੇ ਵਧੀਆ ਸਰਕਲ ਵਾਲੇ ਹੋਣ, ਅਤੇ ਫਿਰ ਆਪਾਂ ਸਹੀ ਰਾਹ ਹੀ ਪੈਂਦੇ ਹਾਂ ਸੰਗਤ।
ਕਿਹੜੇ ਕਿਹੜੇ ਮੈਡਲ ਜਿੱਤ ਕੇ ਆਏ ਪ੍ਰਾਹੁਣੇ?
ਭਾਜੀ ਮੇਰਾ ਤਾਂ ਆਇਆ ਜੇ ਇੱਕ ਗੋਲਡ ਅਤੇ 2 ਸਿਲਵਰ, ਇਹ ਮੈਨੂੰ ਮਤਲਬ ਬੈਂਚ ਪ੍ਰੈਸ 'ਚ ਮਿਲਿਆ ਅਤੇ ਫੁੱਲ ਪਾਵਰ 'ਚ ਸਿਲਵਰ ਮਿਲੇ, ਅਤੇ ਇਹ ਸਾਰੇ ਵੀਰਾਂ ਦਾ ਕਿਸੇ ਦਾ ਬਰੋਂਸ, ਘੱਟੋ ਘੱਟ ਸਾਡੇ 15-16 ਮੈਡਲ ਆਏ।
ਹੂੰ। ਪੰਜਾਬ ਸਰਕਾਰ ਜਾਂ ਕਿਸੇ ਹੋਰ ਨੇ ਤੁਹਾਡੀ ਪਹੁੰਚ ਕੀਤੀ ਵੀ ਮੈਡਲ ਜਿੱਤ ਕੇ ਆਏ?
ਭਾਜੀ ਕੀ ਪਹੁੰਚ ਕੀ ਕਰਨੀ, ਇੱਥੇ ਸਰਕਾਰਾਂ ਨੂੰ ਪਤਾ ਹੀ ਨਹੀਂ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ। ਇੱਥੇ ਤਾਂ ਕਿਸੇ ਨੂੰ ਪਤਾ ਹੀ ਨਹੀਂ ਕਿ ਐਡਾ ਤਕੜਾ ਨੈਸ਼ਨਲ ਕੰਪੀਟੀਸ਼ਨ ਰਾਜਸਥਾਨ ਹੋਣ ਦਿਆ।
ਹੂੰ।
ਉਹ ਤਾਂ ਅਸੀਂ ਆਪਣੇ ਬਲਬੂਤੇ 'ਤੇ ਗਏ ਹਾਂ, ਆਪਣੇ ਜ਼ੋਰ 'ਤੇ ਗਏ ਹਾਂ।
ਕਿਉਂਕਿ ਜੇ ਬੈਂਚ ਲਿਫਟਿੰਗ ਤੋਂ ਇਲਾਵਾ ਗੱਲ ਕਰੀਏ, ਹੋਰ ਕੋਈ ਗੇਮ ਹੁੰਦੀ ਤਾਂ ਹਰ ਕੋਈ ਨੈਸ਼ਨਲ ਮੀਡੀਆ ਤੱਕ ਹਰ ਕੋਈ।
ਭਾਜੀ ਕ੍ਰਿਕਟ ਹੋ ਗਈ, ਇਹ ਚੀਜ਼ਾਂ 'ਚ ਕੀ ਹੈ ਜੀ, ਇੱਕ ਕੈਚ ਫੜ ਲਿਆ ਅਤੇ ਕੋਈ ਛੱਕਾ ਮਾਰਤਾ ਅਤੇ ਲੱਖਾਂ ਰੁਪਈਏ ਮਿਲ ਜਾਂਦੇ ਆ।
ਇਹ ਜੂਆ ਆਮ ਹੈ।
ਸਾਡੀਆਂ ਗੇਮਾਂ 'ਚ ਮਤਲਬ ਜਾਨ ਦੀ ਬਾਜੀ ਲੱਗ ਜਾਂਦੀ ਭਾਜੀ।
ਤੁਸੀਂ ਲਾਓ ਪਾਵਰ ਲਿਫਟਿੰਗ ਆ, ਰੀੜ੍ਹ ਦੀ ਹੱਡੀਆਂ ਜਿਹੜੀਆਂ ਇੰਜਰੀਆਂ ਆ ਜਾਂਦੀਆਂ, ਕੋਈ ਗੇਮ ਲਾ ਲਓ, ਬਾਕਸਿੰਗ ਲਾ ਲਓ, ਮੁੰਡਿਆਂ ਦੇ ਮਤਲਬ ਇਹ ਜਾਨ 'ਤੇ ਖੇਲ ਕੇ ਆਪਣੀਆਂ ਗੇਮਾਂ ਹੁੰਦੀਆਂ। ਪਰ ਸਰਕਾਰ ਨੇ ਭਾਜੀ ਕੀ ਅਸੀਂ ਉਮੀਦ ਕਰ ਸਕਦੇ ਹਾਂ? ਸਰਕਾਰ ਨਸ਼ਾ ਬੰਦ ਕਰਾ ਦੇ, ਇੰਨੀ ਬੜੀ ਉਮੀਦ ਆ ਕਿ ਇਹ ਮੁੰਡੇ ਆਪਣੇ ਸਹੀ ਰਾਹ ਪੈ ਜਾਣਗੇ। ਸਾਨੂੰ ਉਹਨਾਂ ਨੇ ਕੀ ਦੇਣਾ ਜੀ।
ਠੀਕ, ਨਾਮ ਦੱਸ ਕੇ ਖਾਲਸਾ।
ਜਗਤਾਰ ਸਿੰਘ ਬਾਕਸਰ।
ਤੇ ਅੱਜ ਤੁਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪੁੱਜੇ ਹੋ, ਕੀ ਕਹਿਣਾ ਚਾਹੋਗੇ?
ਅਸੀਂ ਸ਼ੁਕਰਾਨਾ ਕਰਨ ਆਏ ਹਾਂ ਵਾਹਿਗੁਰੂ ਸਾਹਿਬ ਦਾ, ਗੁਰੂ ਰਾਮਦਾਸ ਨੇ ਕਿਰਪਾ ਕੀਤੀ ਆ। ਸਾਡੇ ਛੋਟੇ ਭਰਾ ਗਏ ਸੀ ਨੈਸ਼ਨਲ, ਉੱਥੇ ਮੈਡਲ ਲੈ ਕੇ ਆਏ ਨੇ ਸਾਰੇ ਪੰਜੇ ਬੱਚੇ, ਪੰਜੇ ਵੀਰ ਸਾਡੇ ਸਿਲਵਰ ਗੋਲਡ ਲੈ ਕੇ ਆਏ ਨੇ ਅਤੇ ਬੜੀ ਖੁਸ਼ੀ ਹੋਈ ਆ ਕਿ ਸਾਡੇ ਭਰਾ ਤਰੱਕੀ ਕਰਨ ਦੇ ਨੇ। ਅਗਾਂਹ ਮਹਾਰਾਜ ਕਿਰਪਾ ਕਰੇ, ਇਹਨਾਂ ਨੂੰ ਇੰਟਰਨੈਸ਼ਨਲ ਬਣਾਵੇਗਾ ਅਤੇ ਕੌਮ ਦਾ, ਆਪਣੇ ਸਟੇਟ ਦਾ, ਆਪਣੇ ਪੰਜਾਬ ਦਾ ਨਾਂ ਰੋਸ਼ਨ ਕਰਨਗੇ। ਮਹਾਰਾਜ ਅੱਗੇ ਅਰਦਾਸ ਕਰਨ ਆਏ ਹਾਂ ਵੀ ਮਹਾਰਾਜ ਇਹਨਾਂ ਨੂੰ ਹੋਰ ਤਰੱਕੀ ਬਖਸ਼ੀ, ਚੜ੍ਹਦੀ ਕਲਾ 'ਚ ਰੱਖੀ। ਉਹ ਖਾਲਸਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਇਹ ਸਾਰੇ ਜਿਹੜੇ ਨੌਜਵਾਨ ਹੈ ਵੀਰ ਆ, ਇਹ ਪਾਵਰ ਲਿਫਟਿੰਗ ਦੇ ਵਿੱਚ ਇੱਕ ਨੈਸ਼ਨਲ ਕੰਪੀਟੀਸ਼ਨ ਹੋਇਆ ਰਾਜਸਥਾਨ ਦੇ ਵਿੱਚ। ਇਹ ਸਾਰੇ ਜਿਹੜੇ ਆ, ਇੱਕ ਇਹਨਾਂ ਚੋਂ ਵੀਰ ਆ 28-29 ਸਾਲ ਦਾ, ਬਾਕੀ ਸਾਰੇ ਜਿਹੜੇ ਬੱਚੇ ਆ 20 ਸਾਲ ਤੋਂ ਥੱਲੇ ਆ, ਕੋਈ 15 ਸਾਲ, ਕੋਈ 16 ਸਾਲ। ਦੇਖੋ, ਅੱਜ ਜਿਹੜੀ ਸਾਡੀ ਨੌਜਵਾਨੀ ਆ ਪੁੱਠੇ ਰਾਹਾਂ 'ਤੇ ਤੁਰ ਪਈ ਆ, ਉਹ ਮੋਬਾਇਲ ਚਲਾਉਂਦੀ ਆ, ਰੀਲਾਂ ਬਣਾਉਂਦੀ ਆ, ਮੋਬਾਇਲਾਂ 'ਤੇ ਗੇਮਾਂ ਖੇਡਦੀ ਆ ਅਤੇ ਜ਼ਮੀਨੀ ਪੱਧਰ 'ਤੇ ਕੁਝ ਨਹੀਂ ਕਰਦੀ। ਇਹ ਜਿਹੜੇ ਨੌਜਵਾਨ ਆ, ਬੜੀ ਖੁਸ਼ੀ ਦੀ ਗੱਲ ਆ ਕਿ ਨੌਜਵਾਨ ਜਿਹੜਾ ਨੈਸ਼ਨਲ ਕੰਪੀਟੀਸ਼ਨ ਖੇਡ ਕੇ ਅਤੇ ਮੈਡਲ ਜਿੱਤ ਕੇ ਲਿਆਈ ਆ। ਇਹਨਾਂ ਦੇ ਵਿੱਚੋਂ ਕੋਈ ਵੀ ਬੱਚਾ ਐਸਾ ਨਹੀਂ ਜਿਹੜਾ ਇੱਕ ਮੈਡਲ ਲੈ ਕੇ ਆਇਆ, ਕੋਈ ਦੋ ਲੈ ਕੇ ਆਇਆ, ਕੋਈ ਤਿੰਨ ਲੈ ਕੇ ਆਇਆ, ਕੋਈ ਨਾਲ ਟਰੋਫੀ ਵੀ ਲੈ ਕੇ ਆਇਆ। ਸੋ ਬੜਾ ਇਹਨਾਂ 'ਤੇ ਅੱਜ ਖੁਸ਼ੀ ਹੋਈ ਆ ਅਤੇ ਇਹਨਾਂ ਦੇ ਜਿਹੜੇ ਮੈਡਲ ਆ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਕਰਨ ਆਏ ਆ, ਗੁਰੂ ਸਾਹਿਬ ਦਾ ਆਸ਼ੀਰਵਾਦ ਲੈਣ ਆਏ ਆ ਕਿ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਵੱਲ ਵੇਖ ਕੇ ਜਿਹੜੇ ਹੋਰ ਵੀ ਬੱਚੇ ਆ ਉਹ ਗੇਮਾਂ ਦੇ ਵਿੱਚ ਹਿੱਸਾ ਲੈਣ ਅਤੇ ਆਪਦੇ ਪੰਜਾਬ ਦਾ, ਆਪਦੀ ਕੌਮ ਦਾ ਜਿਹੜਾ ਨਾਮ ਰੋਸ਼ਨ ਕਰਨ ਅਤੇ ਚੰਗੇ ਪਾਸੇ ਲੱਗਣ। ਅਤੇ
ਖਾਲਸਾ ਜੀ, ਸਰਕਾਰਾਂ ਨੂੰ ਕਿੱਦਾਂ ਦੇਖਦੇ, ਕਿਉਂਕਿ ਹੋਰ ਕੋਈ ਗੇਮ ਹੁੰਦੀ ਤੇ ਹੁਣ ਤੱਕ ਕਈ ਵੱਡੇ ਵੱਡੇ, ਜਿੱਦਾਂ ਕ੍ਰਿਕਟ ਆ ਜਾਂਦੀ ਜਾਂ ਹੋਕੀ ਆ ਜਾਂਦੀ, ਵੱਡੇ ਵੱਡੇ ਸਟਾਰ ਅੱਗੇ ਪਿੱਛੇ ਘੁੰਮਦੇ ਆ ਤੇ ਇਹਨਾਂ ਨੂੰ ਕੋਈ ਪੁੱਛਦਾ ਹੀ ਨਹੀਂ।
ਦੇਖੋ, ਮੈਂ ਇਹ ਮੀਡੀਆ ਨੂੰ ਬੇਨਤੀ ਕਰਦਾ ਵਾਂ ਕਿ ਮੀਡੀਆ ਤੋਂ ਸਾਡੀ ਗੱਲ ਜਿਹੜੀ ਹੈ ਸ਼ਾਇਦ ਸਰਕਾਰਾਂ ਤੱਕ ਜਾਵੇ, ਕਿਉਂਕਿ ਜੇ ਆਪਾਂ ਆਉਂਦੇ ਮੱਥਾ ਟੇਕ ਕੇ ਚੱਲ ਜਾਂਦੇ ਤਾਂ ਸਾਨੂੰ ਕਿਸੇ ਨੇ ਨਹੀਂ ਪੁੱਛਣਾ। ਤੁਸੀਂ ਆਏ ਹੋ, ਤੁਸੀਂ ਸਾਡੀ ਆਵਾਜ਼ ਬਣੋ, ਇਹਨਾਂ ਨੌਜਵਾਨਾਂ ਦੀ ਆਵਾਜ਼ ਬਣੋ, ਸਰਕਾਰਾਂ ਦੇ ਕੰਨਾਂ ਤੱਕ ਇਹ ਗੱਲ ਪਹੁੰਚਾਓ ਕਿ ਜਿਹੜੇ ਨੌਜਵਾਨ ਇਹ ਗੇਮਾਂ ਕਰਦੇ ਆ ਉਹਨਾਂ ਨੂੰ ਕੋਈ ਨਾ ਕੋਈ ਫੈਸਿਲਿਟੀ ਦਿੱਤੀ ਜਾਵੇ, ਇਹੋ ਹੀ ਅਗਾਂਹ ਹੋ ਕੇ ਜਿਹੜਾ ਪੰਜਾਬ ਦਾ ਨਾਂ ਰੋਸ਼ਨ ਕਰਨਗੇ। ਵੇਖੋ, ਜਿਹੜੇ ਨੌਜਵਾਨ ਆ ਇਹਨਾਂ ਨੂੰ ਜੇ ਤੁਸੀਂ ਪੁੱਛੋਗੇ ਤਾਂ ਘੱਟ ਤੋਂ ਘੱਟ ਇਹਨਾਂ ਦਾ 400 ਤੋਂ 500 ਰੁਪਈਆ ਰੋਜ਼ ਦਾ ਖਰਚਾ ਹੈ ਇਸ ਗੇਮ ਦਾ। ਔਰ ਇਹ ਜਿਹੜੀ ਗੇਮ ਜਿੱਤ ਕੇ ਲਿਆਏ, ਇਹਨਾਂ ਨੂੰ ਮੈਡਲ ਅਤੇ ਸਰਟੀਫਿਕੇਟ ਮਿਲੇ ਆ, ਕੋਈ ਨਗਦ ਇਨਾਮੀ ਨਹੀਂ ਮਿਲਿਆ। ਇਹ ਬੱਚੇ ਆਪਣੀ 1200-1200 ਦੀ ਟਿਕਟ ਜਾਣ ਦੀ, 1200-1400 ਦੀ ਆਉਣ ਦੀ, ਉੱਥੇ ਰਹਿਣ ਦਾ ਖਰਚਾ, ਖਾਣ ਪੀਣ ਦਾ ਖਰਚਾ ਸਾਰਾ ਆਪਣੀ ਜੇਬਾਂ 'ਚੋਂ ਕੀਤਾ ਇਹਨਾਂ ਨੇ। ਔਰ ਸਾਰਿਆਂ ਨਾਲੋਂ ਜ਼ਿਆਦਾ ਖਰਚਾ ਜਿਹੜੇ ਇਹਨਾਂ ਦੇ ਕੋਚ ਆ ਅਤੇ ਜਗਤਾਰ ਭਾਜੀ ਬਾਕਸਰ ਹੈ ਅਤੇ ਹੈਰੀ ਭਿੰਡਰ ਆ, ਇਹਨਾਂ ਦਾ ਕਲੱਬ ਆ, ਇਹ ਅਤੇ ਜਗਤਾਰ ਭਾਜੀ ਰਲ ਕੇ ਜਿਹੜੇ ਬੱਚਿਆਂ ਨੂੰ ਟ੍ਰੇਨਡ ਕਰਦੇ ਆ। ਔਰ ਇਹਨਾਂ ਦੇ ਕਲੱਬ ਦੇ ਵਿੱਚ ਆ ਕੇ ਵੇਖੋ, ਬਹੁਤ ਨੌਜਵਾਨ ਆ ਜਿਨ੍ਹਾਂ ਦੇ ਸਰੀਰ ਵੇਖ ਕੇ ਜਿਹੜੀ ਰੂਹ ਖੁਸ਼ ਹੋ ਜਾਂਦੀ ਆ। ਔਰ ਇਹ ਜਿਹੜੇ ਬੱਚੇ ਆ ਇਹ ਬਿਨਾਂ ਕਿਸੇ ਮੈਡੀਸਨ ਤੋਂ ਤਿਆਰ ਕੀਤੇ ਆ ਇਹਨਾਂ ਕੋਚ ਉਹਨਾਂ ਨੇ।
ਕੋਈ ਇਹਨਾਂ ਨੂੰ ਮੈਡੀਸਨ ਨਹੀਂ, ਨੈਚੁਰਲ ਮੈਡੀਸਨ ਦੇ ਨਾਲ ਤਿਆਰ ਕੀਤੇ ਆ। ਪਰ ਇਹਨਾਂ ਬੱਚਿਆਂ ਦੀ ਹੌਸਲਾ ਅਫਜ਼ਾਈ ਜਿਹੜੀ ਸਰਕਾਰ ਨੂੰ ਕਰਨੀ ਚਾਹੀਦੀ ਆ, ਲੋਕਲ ਐਮਐਲਏ ਨੂੰ ਕਰਨੀ ਚਾਹੀਦੀ ਆ। ਕੱਲ੍ਹ ਜਦੋਂ ਅਸੀਂ ਸਟੇਸ਼ਨ 'ਤੇ ਇਹਨਾਂ ਨੂੰ ਲੈਣ ਗਏ ਤੇ ਉੱਥੇ ਕੋਈ ਵੀ ਨਹੀਂ ਸੀਗਾ ਸਾਡੇ ਤੋਂ ਇਲਾਵਾ ਜਿਹੜਾ ਇਹਨਾਂ ਨੂੰ ਆਪਾਂ ਲੈਣ ਗਏ। ਸੋ ਸਰਕਾਰਾਂ ਨੂੰ ਬੇਨਤੀ ਆ ਕਿ ਜਿਹੜੇ ਕੋਈ ਵੀ ਗੇਮ ਕਰਦਾ ਵਾ ਨਾ, ਜਿਹੜੀ ਜ਼ੋਰ ਵਾਲੀ ਕੋਈ ਗੇਮ ਕਰਦਾ, ਉਹਨਾਂ ਦਾ ਸਾਥ ਦਿੱਤਾ ਜਾਵੇ, ਉਹਨਾਂ ਦੀ ਮਦਦ ਕੀਤੀ ਜਾਵੇ, ਉਹਨਾਂ ਨੂੰ ਸਕੂਲ ਦੇ ਵਿੱਚ ਫੈਸਿਲਿਟੀਆਂ ਦਿੱਤੀਆਂ ਜਾਣ। ਇਹਨਾਂ 'ਚੋਂ ਦੋ ਨੌਜਵਾਨ ਆ ਜਿਹੜੇ ਕੰਮਕਾਰ ਕਰਦੇ ਆ, ਅੱਠਵੀਂ ਪੜ੍ਹੇ ਆ ਵਿਚਾਰੇ, ਅੱਗੋਂ ਕੰਮਕਾਰ ਦੁਕਾਨਾਂ 'ਤੇ ਲੱਗੇ, ਕੋਈ ਮਾੜਾ ਮੋਟਾ ਕਾਰੋਬਾਰ ਕਰਨ ਡੇ ਆ। ਜਿਹਨਾਂ ਗਰੀਬ ਘਰਾਂ ਦੇ ਬੱਚਿਆਂ ਦੀ ਬਾਂਹ ਫੜੀ ਜਾਏਗੀ ਤੇ ਮੈਨੂੰ ਲੱਗਦਾ ਵੀ ਪੰਜਾਬ ਦਾ ਪੂਰਾ ਇਹ ਨਾਂ ਜਿਹੜਾ ਰੋਸ਼ਨ ਕਰਨਗੇ।
ਆਉਂਦਿਆਂ।
ਕੀ ਨਾਮ ਜੀ ਆਪਣਾ ਤੇ ਅੱਜ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਸੇਵਕ ਸਿੰਘ ਹੈਗਾ।
ਅੱਜ ਸ੍ਰੀ ਹਰਿਮੰਦਰ ਸਾਹਿਬ ਪੁੱਜੇ ਹੋ, ਕੀ ਕਹਿਣਾ ਚਾਹੋਗੇ?
ਅਸੀਂ ਹਰਿਮੰਦਰ ਸਾਹਿਬ ਅੱਜ ਬਾਬਾ ਜੀ ਦਾ ਸ਼ੁਕਰਾਨਾ ਕਰਨ ਆਏ ਹਾਂ ਜੀ ਕਿ ਅੱਜ ਆਪਾਂ ਸਾਰੇ ਰੋਹ ਪਾਵਰ ਲਿਫਟਿੰਗ ਨੈਸ਼ਨਲ ਕੰਪੀਟੀਸ਼ਨ ਸੀ ਰਾਜਸਥਾਨ ਵਿਖੇ, ਉੱਥੋਂ ਅਸੀਂ ਸਾਰੇ ਜਾਣੇ ਮੈਡਲ ਜਿੱਤ ਕੇ ਆਏ ਹਾਂ। ਇਸ ਲਈ ਆਪਾਂ ਬਾਬਾ ਜੀ ਦਾ ਸ਼ੁਕਰਾਨਾ ਕਰਨ ਆਏ ਹਾਂ ਜੀ ਅੱਜ ਦਰਬਾਰ ਸਾਹਿਬ।
ਟੋਟਲ ਕਿੰਨੇ ਜਾਣੇ ਗਏ ਸੀ ਤੇ ਕਿੰਨੇ ਮੈਡਲ ਲੈ ਕੇ ਆਏ?
ਅਸੀਂ ਜੀ ਪੰਜ ਜਾਣੇ ਗਏ ਸੀ, ਹਰ ਇੱਕ ਨੇ ਕੋਈ ਨਾ ਕੋਈ ਮੈਡਲ ਲਿੱਤਾ, ਕਿਸੇ ਕੋਲ ਦੋ, ਕਿਸੇ ਕੋਲ ਇੱਕ, ਕਿਸੇ ਕੋਲ ਤਿੰਨ ਤਿੰਨ ਮੈਡਲ ਆਪਾਂ ਜਿੱਤ ਕੇ ਆਏ ਹਾਂ, ਟਰੋਫੀ ਵੀ ਨਾਲ ਜਿੱਤੀ ਹੈ ਜੀ।
ਤੁਹਾਡੇ ਵੱਲੋਂ ਕੋਚਿੰਗ ਕਿੰਨੇ ਕਿੰਨੇ ਨੂੰ ਦਿੱਤੀ ਗਈ?
ਸਾਡੇ ਵੱਲੋਂ ਮੈਨੂੰ ਕੋਚਿੰਗ ਦੇਣ ਦੇ ਮੇਰੇ ਦੋ ਕੋਚ ਹੈਗੇ ਆ, ਹੈਰੀ ਭਾਜੀ ਅਤੇ ਆ ਜਗਤਾਰ ਬੋਕਸਰ ਭਾਜੀ, ਇਹਨਾਂ ਦੋਵਾਂ ਕੋਲ ਕੋਚਿੰਗ ਲਿੱਤੀ ਹੈ ਮੇਰੇ ਕੋਚ।
ਕਿੰਨਾ ਕੁ ਮਾਣ ਮਹਿਸੂਸ ਹੁੰਦਾ ਕਿਹੜਾ ਆਪਾਂ ਜਿੱਤ ਕੇ ਆਏ?
ਬਹੁਤ।